ਜੇਕਰ ਇਸ ਘਰ ਦੇ ਹਲਾਤ ਦੇਖੇ ਜਾਣ ਤੇ ਇਸ ਵਕਤ ਬਿਲਕੁਲ ਕਬਾੜ ਵਾਂਗ ਨਜ਼ਰ ਆ ਰਹੇ ਨੇ। ਆਹ ਕਣਕ ਦਾ ਢੇਰ ਹੈ, ਆਹ ਜਿਹੜਾ ਤੁਸੀਂ ਸੜਿਆ ਹੋਇਆ ਦੇਖ ਰਹੇ ਹੋ, ਇਹ ਪਿਛਲੇ 1 ਮਹੀਨੇ ਤੋਂ ਪਾਣੀ ਵਿੱਚ ਰਹਿਣ ਕਰਕੇ ਇਹ ਕਣਕ ਜਿਹੜੀ ਹੈ ਖਰਾਬ ਹੋਈ ਹੈ। ਔਰ ਇਸ ਵਕਤ ਇਸ ਘਰ ਦੇ ਅੰਦਰ ਖਲੋਣਾ ਵੀ ਜਿਹੜਾ ਆ ਬਹੁਤ ਮੁਸ਼ਕਲ ਹੋ ਚੁੱਕਾ ਹੈ।
5-7 ਮਿੰਟਾਂ ਦੇ ਵਿੱਚ ਪਾਣੀ ਇੰਨੀ ਸਪੀਡ ਨਾਲ ਆਇਆ ਵੀ ਕਿਸੇ ਨੂੰ ਭੱਜਣ ਦਾ ਮੌਕਾ ਹੀ ਨਹੀਂ ਦਿੱਤਾ।
ਫਿਰ ਦਿਲ ਤਾਂ ਇੰਜ ਕਰਦਾ ਏ ਕਿ ਰੱਬਾ ਸਾਡੇ ਨਾਲ ਹੀ ਇੰਜ ਕਰਨਾ।
ਬਹੁਤ ਜ਼ਿਆਦਾ ਜੀ, ਇਹ ਵੀ ਮਾਤਾ ਜੀ ਤੇ ਉਦਣ ਦੇ ਡਏ ਆ। ਤੁਹਾਨੂੰ ਪਤਾ ਜੇ
ਹੁਣ ਤੇ ਪੁੱਤ ਮੇਰੇ ਕੋਲ ਨਹੀਂ ਤੁਰਿਆ ਜਾਂਦਾ। ਹੁਣ ਤੇ ਮੈਂ ਵੀ ਮੈਂ ਮਰ ਜਾਵਾਂ ਚੰਗਾ।
ਇਹਨਾਂ ਪਰਿਵਾਰਾਂ ਦੀ ਮਦਦ ਕੀਤੀ ਜਾਵੇ ਔਰ ਸਿਰਫ ਵੀਡੀਓ ਬਣਾਉਣ ਤੱਕ ਹੀ ਸੀਮਤ ਨਾ ਰਿਹਾ ਜਾਵੇ। ਸਤਿ ਸ਼੍ਰੀ ਅਕਾਲ ਦੋਸਤੋ, RPD24 ਤੇ ਤੁਹਾਡਾ ਸਵਾਗਤ ਹੈ। ਬੀਤੇ 1 ਮਹੀਨੇ ਤੋਂ ਪੰਜਾਬ ਦੇ ਦਰਿਆਈ ਖੇਤਰ ਦੇ ਵਿੱਚ ਪਾਣੀ ਦਾ ਕਹਿਰ ਤੁਸੀਂ ਦੇਖਦੇ ਆ ਰਹੇ ਹੋ। ਹੁਣ ਭਾਵੇਂ ਪਾਣੀ ਲੱਥਣਾ ਸ਼ੁਰੂ ਹੋ ਚੁੱਕਾ ਹੈ, ਘਟਣਾ ਸ਼ੁਰੂ ਹੋ ਚੁੱਕਾ ਹੈ, ਪਰ ਇਸ ਪਾਣੀ ਦੇ ਕਾਰਨ ਮੱਚੀ ਤਬਾਹੀ ਦੇ ਨਿਸ਼ਾਨ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਕਿਉਂਕਿ ਇਹ ਪਰਿਵਾਰ ਹੈ ਜਿਸ ਦਾ ਇਸ ਪਾਣੀ ਦੇ ਨਾਲ, ਬਰਸਾਤ ਦੇ ਕਾਰਨ ਜਦੋਂ ਰਾਵੀ ਦਰਿਆ ਦਾ ਬੰਨ੍ਹ ਟੁੱਟਦਾ ਹੈ ਤਾਂ ਪਾਣੀ ਜਿਹੜਾ ਆ ਇਸ ਘਰ ਦੇ ਵਿੱਚ 8-8 ਫੁੱਟ ਤੱਕ ਭਰ ਜਾਂਦਾ ਹੈ ਤੇ ਉਸ ਵਕਤ ਇਸ ਘਰ ਦੇ ਜਿਹੜੇ ਜੀਅ ਨੇ ਬੜੀ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਉਂਦੇ ਨੇ। ਔਰ ਇਸ ਵਕਤ ਜਦੋਂ ਪਾਣੀ ਉਤਰਿਆ ਹੈ ਤਾਂ ਪਰਿਵਾਰ ਵਾਪਸ ਆਪਣੇ ਘਰ ਦੇ ਵਿੱਚ ਆਇਆ ਹੈ ਤਾਂ ਇਹ ਹਾਲਾਤ ਨੇ। ਜਦੋਂ ਉਹਨਾਂ ਨੇ ਆ ਕੇ ਦੇਖਿਆ, ਇਹ ਸਾਰਾ ਸਮਾਨ ਘਰ ਦਾ ਜਿਹੜਾ ਬਿਲਕੁਲ ਤਬਾਹ ਹੋ ਚੁੱਕਾ ਹੈ। ਜੇਕਰ ਆਹ ਫਰਿੱਜ ਦੀ ਗੱਲ ਕੀਤੀ ਜਾਵੇ, ਇਹ ਵੀ ਬਾਹਰ ਕੱਢ ਕੇ ਰੱਖੀ ਹੋਈ ਹੈ ਔਰ ਇਹ ਵੀ ਇਸ ਵਕਤ ਜਿਹੜੀ ਆ ਨਕਾਰਾ ਹੋ ਚੁੱਕੀ ਹੈ, ਕਿਉਂਕਿ ਪਾਣੀ ਦੇ ਨਾਲ ਜਦੋਂ ਇਲੈਕਟ੍ਰੋਨਿਕ ਚੀਜ਼ਾਂ ਸੰਪਰਕ ਦੇ ਵਿੱਚ ਆਉਂਦੀਆਂ ਨੇ ਤੇ ਨੈਚੁਰਲੀ ਗੱਲ ਹੈ ਕਿ ਉਹ ਖਰਾਬ ਹੋ ਜਾਂਦੀਆਂ ਨੇ। ਉਸ ਤੋਂ ਬਾਅਦ ਕੱਪੜਿਆਂ ਦੀ ਗੱਲ ਕਰੀਏ ਤਾਂ ਕੱਪੜੇ ਵੀ ਬਿਲਕੁਲ ਜਿਹੜੇ ਨੇ, ਬਿਸਤਰੇ ਵਿਛਾਉਣ ਵਾਲੇ, ਉੱਪਰ ਲੈਣ ਵਾਲੇ ਜਿਹੜੇ ਨੇ, ਉਹ ਵੀ ਪਾਣੀ ਦੇ ਇਸ ਵਹਾਅ ਕਾਰਨ ਜਿਹੜਾ ਆ ਕਾਫੀ ਜਿਹੜਾ ਨੁਕਸਾਨੇ ਗਏ ਨੇ। ਔਰ ਤੁਸੀਂ ਦੇਖ ਸਕਦੇ ਹੋ ਇਸ ਵਕਤ ਪਰਿਵਾਰ ਵੱਲੋਂ ਭਾਵੇਂ ਇਹਨਾਂ ਨੂੰ ਸਵਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਹਾਲਾਤ ਜਿਹੜੇ ਨੇ ਇਹ ਅੱਖਾਂ ਦੇ ਵਿੱਚ ਅੱਥਰੂ ਭਰ ਦਿੰਦੇ ਨੇ।
ਪਰਿਵਾਰ ਨੂੰ ਕਿਸੇ ਵੱਲੋਂ ਕਣਕ ਦਿੱਤੀ ਗਈ ਹੈ ਤਾਂ ਕਿ ਉਹ ਆਪਣਾ ਗੁਜ਼ਾਰਾ ਰੋਟੀ ਖਾ ਕੇ ਕਰ ਸਕਣ, ਪਰ ਹਾਲਾਤ ਅੰਦਰਲੇ ਜਿਹੜੇ ਨੇ ਉਹ ਹੋਰ ਵੀ ਬਦ ਤੋਂ ਬਦਤਰ ਨੇ। ਤੁਸੀਂ ਦੇਖੋਗੇ ਔਰ ਅੱਖਾਂ ਦੇ ਵਿੱਚ ਅੱਥਰੂ ਆਉਣੇ ਸੁਭਾਵਿਕ ਨੇ ਇਹ ਹਾਲਾਤ ਦੇਖਦਾ। ਦੇਖੋ, ਪਾਉਣ ਵਾਲੇ ਕੱਪੜੇ ਵੀ ਜਿਹੜੇ ਨੇ ਕਿਸ ਤਰੀਕੇ ਦੇ ਨਾਲ ਖਰਾਬ ਹੋ ਚੁੱਕੇ ਨੇ ਔਰ ਰੋਣ ਨਿਕਲਦਾ ਏ ਇਹਨਾਂ ਹਾਲਾਤਾਂ ਨੂੰ ਦੇਖ ਕੇ। ਪਰ ਕੋਈ ਵੀ ਸਰਕਾਰ ਜਿਹੜੀ ਆ ਅਜੇ ਤੱਕ ਅਖਬਾਰਾਂ ਦੀਆਂ ਸੁਰਖੀਆਂ ਤੱਕ ਹੀ ਸੀਮਤ ਹੈ, ਟੀਵੀ ਚੈਨਲਾਂ ਦੀਆਂ ਖਬਰਾਂ ਤੱਕ ਹੀ ਸੀਮਤ ਹੈ, ਪਰ ਇਹਨਾਂ ਪਰਿਵਾਰਾਂ ਤੱਕ ਸਰਕਾਰ ਜਿਹੜੀ ਆ ਉਹ ਮਦਦ ਨਹੀਂ ਪਹੁੰਚਾ ਰਹੀ। ਉਹ ਤੁਸੀਂ ਜ਼ਮੀਨੀ ਪੱਧਰ ਤੇ ਦੇਖ ਸਕਦੇ ਹੋ। ਜੇਕਰ ਇਸ ਘਰ ਦੇ ਹਾਲਾਤ ਦੇਖੇ ਜਾਣ ਤੇ ਇਸ ਵਕਤ ਬਿਲਕੁਲ ਕਬਾੜ ਵਾਂਗ ਨਜ਼ਰ ਆ ਰਹੇ ਨੇ। ਔਰ ਆਹ ਦੇਖ ਸਕਦੇ ਹੋ, ਬਜ਼ੁਰਗ ਮਾਤਾ ਹੈ, ਉਹ ਆਪਣੇ ਘਰ ਨੂੰ ਸਵਾਰਨ ਦੀ ਕੋਸ਼ਿਸ਼ ਕਰਦੀ ਪਈ ਹੈ। 65 ਤੋਂ 70 ਸਾਲ ਦੇ ਵਿੱਚ ਉਮਰ ਹੈ ਇਸ ਬਜ਼ੁਰਗ ਮਾਤਾ ਦੀ, ਔਰ ਘਰ ਜਦੋਂ ਤਬਾਹ ਹੋ ਜਾਂਦਾ ਹੈ ਉਦੋਂ ਇਹ ਦਿਲ ਤੇ ਕੀ ਗੁਜ਼ਰਦੀ ਹੈ, ਇਹ ਮਾਤਾ ਹੀ ਜਾਣਦੀ ਹੈ। ਔਰ ਤੁਸੀਂ ਦੇਖ ਸਕਦੇ ਹੋ, ਇਹ ਬਜ਼ੁਰਗ ਮਾਤਾ ਇਹਨਾਂ ਹਾਲਾਤਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਹੀ ਹੈ। ਅਗਲੇ ਪਾਸੇ ਜੇਕਰ ਅਸੀਂ ਹੋਰ ਹਾਲਾਤ ਦੇਖਦੇ ਹਾਂ ਤਾਂ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਕਿ ਇਹ ਭਾਵੇਂ ਵੇਖਣ ਦੇ ਵਿੱਚ ਪੱਕਾ ਮਕਾਨ ਹੈ ਔਰ ਲੈਂਟਰ ਵੀ ਪਿਆ ਹੋਇਆ ਹੈ, ਪਰ ਜਦੋਂ ਪਾਣੀ ਭਰਦਾ ਏ ਇਸ ਦੀਆਂ ਨੀਹਾਂ ਬੈਠ ਜਾਂਦੀਆਂ ਨੇ। ਔਰ ਦੇਖ ਸਕਦੇ ਹੋ ਕੰਧ, ਕੈਮਰਾਮੈਨ ਸਾਥੀ ਨੂੰ ਕਹਾਂਗਾ ਕੰਧ ਦਾ ਨਜ਼ਾਰਾ ਜਿਹੜਾ ਅਗਲੇ ਪਾਰ ਜਾ ਕੇ ਵੀ ਦਿਖਾ ਦਿਓ ਤਾਂ ਕਿ ਸਾਡੇ ਦਰਸ਼ਕ ਦੇਖ ਸਕਣ ਇਸ ਤਬਾਹੀ ਦੇ ਬਚੇ ਹੋਏ ਨਿਸ਼ਾਨ। ਆਹ ਦੇਖ ਸਕਦੇ ਹੋ ਤੁਸੀਂ, ਇਹ ਕੰਧ ਜਿਹੜੀ ਆ ਇਸ ਮਕਾਨ ਦੀਆਂ ਨੀਹਾਂ ਬੈਠਣ ਕਾਰਨ ਡਿੱਗ ਪੈਂਦੀ ਹੈ। ਔਰ ਅਜੇ ਵੀ ਜਿਹੜਾ ਆ ਇਸ ਮਕਾਨ ਦੀਆਂ ਜਿਹੜੀਆਂ ਨੀਹਾਂ ਨੇ ਬਿਲਕੁਲ ਹੀ ਕਦੇ ਵੀ ਡਿੱਗਣ ਦੇ ਕਿਨਾਰੇ ਨੇ। ਔਰ ਅਸੀਂ ਵੀ ਇਸ ਵਕਤ ਇਸ ਗੱਲ ਤੋਂ ਡਰ ਰਹੇ ਹਾਂ ਕਿ ਕੋਈ ਹਾਦਸਾ ਨਾ ਵਾਪਰ ਜਾਵੇ, ਪਰ ਫਿਰ ਵੀ ਤੁਹਾਡੇ ਤੱਕ ਇਹ ਹਾਲਾਤ ਇਸ ਕਰਕੇ ਪਹੁੰਚਾ ਰਹੇ ਹਾਂ ਕਿਉਂਕਿ ਸਮਾਜ ਸੇਵੀ ਸੰਸਥਾਵਾਂ, ਬਹੁਤ ਸਾਰੇ ਦਾਨੀ ਸੱਜਣ ਇਹਨਾਂ ਪਰਿਵਾਰਾਂ ਤੱਕ ਪਹੁੰਚ ਕਰਕੇ ਉਹਨਾਂ ਦੀ ਮਦਦ ਕਰ ਰਹੇ ਨੇ ਔਰ ਅਸੀਂ ਆਪਣੇ ਤੌਰ ਤੇ ਇਹ ਹਾਲਾਤ ਦਿਖਾ ਕੇ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਤਾਂ ਕਿ ਤੁਸੀਂ ਇੱਥੋਂ ਤੱਕ ਪਹੁੰਚ ਸਕੋ। ਔਰ ਆਹ ਦੇਖ ਸਕਦੇ ਹੋ, ਜੇਕਰ ਇੱਥੋਂ ਦੀ ਗੱਲ ਕੀਤੀ ਜਾਵੇ ਤਾਂ ਦੇਖੋ, ਆਹ ਕਣਕ ਦਾ ਢੇਰ ਹੈ, ਆਹ ਜਿਹੜਾ ਤੁਸੀਂ ਸੜਿਆ ਹੋਇਆ ਦੇਖ ਰਹੇ ਹੋ, ਇਹ ਪਿਛਲੇ 1 ਮਹੀਨੇ ਤੋਂ ਪਾਣੀ ਵਿੱਚ ਰਹਿਣ ਕਰਕੇ ਇਹ ਕਣਕ ਜਿਹੜੀ ਹੈ ਖਰਾਬ ਹੋਈ ਹੈ। ਔਰ ਇਸ ਵਕਤ ਇਸ ਘਰ ਦੇ ਅੰਦਰ ਖਲੋਣਾ ਵੀ ਜਿਹੜਾ ਆ ਬਹੁਤ ਮੁਸ਼ਕਲ ਹੋ ਚੁੱਕਾ ਹੈ, ਕਿਉਂਕਿ ਬਦਬੂ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੋ ਚੁੱਕੀ ਹੈ ਇਸ ਅੰਦਰ ਦੇ ਵਿੱਚ। ਪਰ ਜਿਹੜਾ ਫਿਰ ਵੀ ਪਰਿਵਾਰ ਵੱਲੋਂ ਕਿਤੇ ਨਾ ਕਿਤੇ ਆਪਣੀ ਜ਼ਿੰਦਗੀ ਨੂੰ ਸਹੀ ਕਰਨ ਵਾਸਤੇ ਜੱਦੋ-ਜਹਿਦ ਕੀਤੀ ਜਾ ਰਹੀ ਹੈ, ਜਿਸ ਦੀ ਝਲਕ ਮੈਂ ਤੁਹਾਨੂੰ ਬਾਹਰ ਪਈ ਤਰਪਾਲ ਤੋਂ ਦਿਖਾ ਸਕਦਾ। ਇਹ ਤਰਪਾਲ ਹੈ, ਜੱਦੋ-ਜਹਿਦ ਕਰ ਰਿਹਾ ਏ ਇਹ ਪਰਿਵਾਰ ਆਪਣੀ ਜ਼ਿੰਦਗੀ ਨੂੰ ਲੀਹ ਤੇ ਲਿਆਉਣ ਦੀ, ਔਰ ਇਹ ਤਰਪਾਲ ਪਾ ਕੇ ਜਿਹੜਾ ਆ ਰਹਿਣ ਲਈ ਇਹਨਾਂ ਨੇ ਇੱਕ ਬਣਾਇਆ ਹੋਇਆ, ਔਰ ਇਸੇ ਤਰਪਾਲ ਦੇ ਹੇਠਾਂ ਰੋਟੀ ਪਾਣੀ ਦਾ ਬਣਾਉਣ ਦਾ ਵੀ ਪ੍ਰਬੰਧ ਕੀਤਾ ਗਿਆ ਏ। ਇਹ ਮਾਂ ਪੁੱਤ ਤੁਸੀਂ ਦੇਖ ਸਕਦੇ ਹੋ, ਆਪਣੇ ਸਮਾਨ ਨੂੰ ਸਾਂਭਦੇ ਹੋਏ, ਸਵਾਰਦੇ ਹੋਏ ਨਜ਼ਰ ਆ ਰਹੇ ਨੇ। ਜੇਕਰ ਹੋਰ ਨਜ਼ਦੀਕ ਤੋਂ ਜਾ ਕੇ ਦੇਖਿਆ ਜਾਵੇ, ਮੈਂ ਮਾਤਾ ਜੀ ਨੂੰ ਕਹਾਂਗਾ, ਮਾਤਾ ਜੀ ਇੱਧਰ ਆ ਜਾਓ, ਮੈਂ ਥੋੜ੍ਹਾ ਸਾਡੇ ਜਿਹੜੇ ਦਾਨੀ ਸੱਜਣ ਨੇ ਉਹਨਾਂ ਨੂੰ ਹਾਲਾਤ ਦਿਖਾ ਦੇਵਾਂ ਕਿ ਇਹ ਕਿਸ ਤਰੀਕੇ ਦੇ ਨੇ। ਜੇਕਰ ਇਹਨਾਂ ਦੇ ਦਾਣਿਆਂ ਦੀ ਗੱਲ ਕੀਤੀ ਜਾਵੇ, ਰੋਟੀ ਦੀ ਗੱਲ ਕੀਤੀ ਜਾਵੇ ਤਾਂ ਦੇਖ ਸਕਦੇ ਹੋ, ਆਹ ਛੋਟੇ ਜਿਹੇ ਡੱਬੇ ਦੇ ਵਿੱਚ ਚਾਵਲ ਰੱਖੇ ਹੋਏ ਨੇ, ਜਿਹੜੇ ਸ਼ਾਇਦ 2-3 ਦਿਨ ਨਿਕਲ ਸਕਦੇ ਨੇ। ਇਹ ਆਟਾ ਰੱਖਿਆ ਹੋਇਆ ਸ਼ਾਇਦ, ਨਹੀਂ, ਇਹ ਵੀ ਚਾਵਲ ਹੈ, ਇਹ ਵੀ ਚਾਵਲ ਹੈ ਔਰ ਉਹ ਥੋੜ੍ਹੀ ਦਾਲ ਰੱਖੀ ਹੋਈ ਹੈ ਔਰ ਇਸ ਦੇ ਵਿੱਚ ਸ਼ਾਇਦ ਆਟਾ ਰੱਖਿਆ ਹੋਇਆ ਹੈ। ਔਰ ਇਹ ਹਾਲਾਤ ਨੇ ਇਸ ਵਕਤ ਇਸ ਪਰਿਵਾਰ ਦੇ, ਜੱਦੋ-ਜਹਿਦ ਪੂਰੀ ਕਰ ਰਹੇ ਨੇ ਜ਼ਿੰਦਗੀ ਨੂੰ ਬਤੀਤ ਕਰਨ ਦੀ, ਸਵਾਰਨ ਦੀ, ਤਾਂ ਕਿ ਜ਼ਿੰਦਗੀ ਨੂੰ ਮੁੜ ਲੀਹਾਂ ਤੇ ਲਿਆਂਦਾ ਜਾ ਸਕੇ, ਹਾਲਾਤ ਸੁਧਾਰੇ ਜਾ ਸਕਣ। ਪਰ ਜੇਕਰ ਇਹ ਆਪਣੇ ਤੌਰ ਤੇ ਇਹਨਾਂ ਹਾਲਾਤਾਂ ਨੂੰ ਸੁਧਾਰਦੇ ਨਹੀਂ ਤਾਂ ਸ਼ਾਇਦ ਅਗਲੇ 10 ਸਾਲ ਇਹਨਾਂ ਦਾ ਲੱਕ ਸਿੱਧਾ ਨਹੀਂ ਹੋਵੇਗਾ। ਹੁਣ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਖਰ ਇਹ ਹਾਲਾਤ ਹੋਣ ਤੋਂ ਬਾਅਦ ਇਹਨਾਂ ਦੇ ਹੌਸਲੇ ਕਿਵੇਂ ਦੇ ਨੇ। ਸੋ ਦੋਸਤੋ, ਪੀੜਤ ਪਰਿਵਾਰ ਸਾਡੇ ਨਾਲ ਹੈ ਜੋ ਇਸ ਵਕਤ ਜ਼ਿੰਦਗੀ ਨੂੰ ਸਹੀ ਲੀਹਾਂ ਤੇ ਕਰਨ ਲਈ ਜੱਦੋ-ਜਹਿਦ ਕਰ ਰਿਹਾ ਹੈ। ਉਸ ਵੀਰ ਦੇ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਗੁਰਪਾਲ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਥੋਬਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲੇ ਦੇ ਰਹਿਣ ਵਾਲੇ ਅਸੀਂ।
ਔਰ ਜਦੋਂ ਪਾਣੀ ਆਉਂਦਾ ਏ, ਹਾਂਜੀ, ਉਦੋਂ ਕਿਸ ਤਰੀਕੇ ਦੇ ਹਾਲਾਤ ਬਣਦੇ ਨੇ, ਕਿਵੇਂ ਪਤਾ ਲੱਗਦਾ ਏ, ਸਾਰੀ ਗੱਲਬਾਤ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ, ਕਿਉਂਕਿ ਕਈ ਗੱਲਾਂ ਸੁਣੀਆਂ ਸੁਣਾਈਆਂ ਹੁੰਦੀਆਂ ਨੇ, ਕਈ ਜਿਹੜੀ ਹੱਡ ਬੀਤੀ ਜਦੋਂ ਸੁਣਦਾ ਏ ਕੋਈ ਤਾਂ ਉਦੋਂ ਫਿਰ ਪਤਾ ਲੱਗਦਾ ਏ ਕਿ ਆਖਰ ਅਸਲ ਹਾਲਾਤ ਕੀ ਨੇ।
ਹਾਂਜੀ, ਹਾਲਾਤ ਇਹ ਜੀ ਵੀ ਜਦੋਂ ਪਤਾ ਲੱਗਾ ਸੀ ਪਹਿਲਾਂ ਵੀ ਪਾਣੀ ਆਉਣ ਦੀ ਵੀ ਸੰਭਾਵਨਾ ਹੈਗੀ ਆ, ਉਦੋਂ ਮੈਂ ਆਪਣਾ ਬੇਟਾ ਤੇ ਗੁੱਡੀਆ ਤੇ ਮਾਤਾ ਜੀ ਨੂੰ ਘੱਲਤਾ ਸੀ ਆਪਣੇ ਨਾਨਕੇ ਮੈਂ, ਠੀਕ ਹੈ ਨਾ। ਚਲੋ ਮੈਂ ਮਗਰੋਂ ਸਮਾਨ ਸਮੂਨ ਕੱਢ ਲਾਂਗਾ ਮੈਂ। ਤੇ ਮਗਰੋਂ ਪਾਣੀ ਜਦੋਂ ਉੱਧਰੋਂ ਧੂਸੀ ਟੁੱਟੀ ਆ, ਇੱਧਰੋਂ ਘੋਨੇ ਵਾਲੀ ਟੁੱਟ ਗਈ ਆ, ਕੋਟ ਤੋਂ ਟੁੱਟੀ ਆ, ਇੱਧਰੋਂ ਟੁੱਟੀ ਆ, ਮਲਕਪੁਰ ਟੁੱਟ ਗਈ ਆ, ਢਾਪੋ ਢਾਈ ਪੈ ਗਈ। ਪਾਣੀ 5-7 ਮਿੰਟਾਂ ਦੇ ਵਿੱਚ ਪਾਣੀ ਇੰਨੀ ਸਪੀਡ ਨਾਲ ਆਇਆ ਵੀ ਕਿਸੇ ਨੂੰ ਭੱਜਣ ਦਾ ਮੌਕਾ ਹੀ ਨਹੀਂ ਦਿੱਤਾ। ਮਤਲਬ ਆਪੋ ਆਪਣੇ ਮਤਲਬ ਸਾਰੇ ਮੈਂ ਗਏ ਇੱਥੋਂ ਮੈਂ। ਜਿੰਨਾ ਚਾੜ੍ਹਦਾ ਚਾੜ੍ਹਦਾ, ਪਹਿਲੋਂ ਥੋੜ੍ਹਾ ਬਹੁਤਾ ਚੜ੍ਹ ਗਿਆ, ਚੜ੍ਹ ਗਿਆ ਸਮਾਨ। ਤੇ ਉਸ ਤੋਂ ਬਾਅਦ ਜਦੋਂ ਪਾਣੀ ਮਾੜਾ ਜਿਹਾ ਜ਼ਿਆਦਾ ਚੜ੍ਹ ਗਿਆ, ਮੈਂ 2 ਤੋਂ 2.5 ਫੁੱਟ ਪਾਣੀ ਜਿੱਥੇ ਹੈਗਾ ਸੀ, ਉਦੋਂ ਆਪਾਂ ਕਿਹਾ ਥੋੜ੍ਹਾ ਹੀ ਹੋਣਾ ਵਾ, ਮੁੜ ਕੇ 7-8 ਫੁੱਟ ਪਾਣੀ ਚੜ੍ਹ ਗਿਆ। ਮੁੜ ਕੇ ਤੇ ਜੋ ਵੀ ਹਲਾਤ ਤੁਹਾਡੇ ਸਾਹਮਣੇ ਹੀ ਆ, ਜਿਹੜੇ ਕਮਰੇ ਉਹ ਡਿੱਗ ਪਏ ਆ, 10 ਕੁ ਸਾਲ ਜਾਂ 8 ਸਾਲ ਹੋ ਗਏ ਪਏ ਨੂੰ ਹੋ ਗਏ ਸੀ। ਤੇ ਮੇਰਾ ਇੱਕੋ ਥਾਂ ਵਿਗਾ ਵਾ, ਉਹ ਵੀ ਗਹਿਣੇ ਪਾ ਕੇ ਮੈਂ ਕਮਰੇ ਪਾਏ ਸੀ ਆਪਣੇ।
ਅੱਛਾ।
ਹਾਲਾਤ ਆ ਜੇ ਬਹੁਤ ਜ਼ਿਆਦਾ ਮਾੜੇ ਜੇ, ਤੇ ਹੁਣ ਤੁਹਾਡੇ ਸਾਹਮਣੇ ਹੁਣ ਮੈਂ ਤੰਬੂ ਲਾ ਕੇ ਤੇ ਮੈਂ ਕੀਤਾ ਵਾ। ਇਹ ਆ ਵੀ ਜਿਹੜੀ ਕਣਕ ਕੁਣਕ ਆ, ਉਹ ਪਿੰਡ ਦੇ ਸਰਪੰਚ ਸਾਹਿਬ ਨੇ ਬੜੀ ਮਦਦ ਕੀਤੀ ਮੇਰੀ, ਕਣਕ ਕੁਣਕ ਮੈਨੂੰ ਉਹਨਾਂ ਦੇ ਦਿੱਤੀ ਆ। ਹੋਰ ਵੀ ਜੋ ਸੌਦਾ ਆਉਂਦੇ ਆ, ਉਸੇ ਵੇਲੇ ਮਤਲਬ ਗਾਂਹ ਤੱਕ ਘੱਲਣ ਦੇ ਆ ਸਰਪੰਚ ਸਾਹਿਬ।
ਤੇ ਇਹ ਜਿਹੜੀ ਕੰਧ ਡਿੱਗੀ ਹੈ, ਅਸੀਂ ਦੇਖਿਆ ਇੱਕ ਪਾਸੇ ਦੀ ਕੰਧ ਡਿੱਗੀ ਹੋਈ ਹੈ।
ਹਾਂਜੀ।
ਔਰ ਕੰਧ ਡਿੱਗਣ ਤੋਂ ਬਾਅਦ ਹੋਰ ਵੀ ਜਿਹੜੀਆਂ ਨੀਹਾਂ ਨੇ, ਉਹ ਵੀ ਖੋਖਲੀਆਂ ਲੱਗ ਰਹੀਆਂ ਨੇ।
ਖੋਖਲੀਆਂ ਸਾਰੀਆਂ ਹੋ ਗਈਆਂ ਨੇ। ਇਹ ਸਿਰਫ ਤਾਂਹੀ ਇਸੇ ਕਰਕੇ ਆਪਾਂ ਅੰਦਰ ਬਾਹਰ ਇਹ ਤੰਬੂ ਮੈਂ ਕਰਕੇ ਲਾਇਆ ਵੀ ਨੁਕਸਾਨ ਨਾ ਹੋ ਜੇ।
ਅੱਛਾ, ਅਜੇ ਵੀ ਡਿੱਗਣ ਦਾ ਖਤਰਾ ਹੈ ਇਹਦਾ?
ਬਿਲਕੁਲ ਜੀ, ਤੇੜਾਂ ਪੈ ਗਈਆਂ ਸਾਰੇ। ਅੱਛਾ। ਸਾਰੇ ਤੇੜਾਂ ਪਈਆਂ ਨੇ। ਤੁਸੀਂ ਅੰਦਰ ਜਾ ਕੇ ਵੇਖੋਗੇ, ਸਭ ਤੇੜਾਂ ਪੈ ਗਈਆਂ ਨੇ। ਇਸੇ ਵੀ ਖਲੋਤੀਆਂ ਅੱਜ ਡਿੱਗ ਪਏ, ਭਲਕੇ ਡਿੱਗ ਪਏ, 10 ਦਿਨ ਡਿੱਗ ਪੈਣ।
ਜੇ ਆਪਣੇ ਤੌਰ ਤੇ ਹੀ ਇਹਨੂੰ ਦੁਬਾਰਾ ਪਹਿਲਾਂ ਵਾਂਗ ਸਹੀ ਮਤਲਬ ਲੀਹਾਂ ਤੇ ਲਿਆਉਣੀ ਹੋਵੇ ਲਾਈਫ, ਜ਼ਿੰਦਗੀ, ਤੇ ਫੇਰ ਕਿੰਨਾ ਸਮਾਂ ਲੱਗ ਸਕਦਾ?
ਜੇ ਸਮਾਂ ਮੈਨੂੰ ਆਖੇ ਤੇ ਅਜੇ ਮੈਨੂੰ ਉਹਦੇ ਵੀ ਕੋਈ 2, 2.5, 3 ਸਾਲ ਤੱਕ ਤੇ ਹਿੱਲਿਆ ਨਹੀਂ ਜਾਣਾ ਮੈਥੋਂ। ਵਿਗਾ ਥਾਂ ਦਾ ਤੁਹਾਨੂੰ ਪਤਾ ਕਿ ਕਮੇਟੀ ਕਮੂਟੀਆਂ ਪਾ ਕੇ ਮਤਲਬ ਪਾਏ ਸੀ ਅੱਗੇ ਮੈਂ।
ਤੇ ਕੰਮ ਕੀ ਕਰਦੇ ਹੋ?
ਕੰਮ ਹੈ ਮਿਸਤਰੀ ਦੇ ਮਗਰ ਜੋ, ਉਹ ਤੁਹਾਨੂੰ ਪਤਾ 300-400, ਹਾਂਜੀ, 400 ਰੁਪਏ ਦਿਹਾੜੀ ਤੁਹਾਨੂੰ ਪਤਾ।
ਹਾਂ।
ਦੋ ਬੱਚੇ ਵੀ ਪਾਲਣ ਡਿਆ ਵਾਂ।
ਬੱਚੇ ਕਿਹੜੀ ਕਿਹੜੀ ਕਲਾਸ ਚ ਪੜ੍ਹਦੇ ਨੇ?
ਇੱਕ ਚੌਥੀ ਵਿੱਚ ਮੁੰਡਾ ਵਾ ਤੇ ਤੀਜੀ ਜਮਾਤ ਦੇ ਵਿੱਚ ਗੁੱਡੀਆ ਪੜ੍ਹਦੀ ਹੈ। ਸਰਕਾਰੀ ਸਕੂਲੇ ਪਾਏ ਆ ਵੀ।
ਅੱਛਾ। ਦੋਸਤੋ, ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਗਰੀਬ ਕਿਸਾਨ ਪਰਿਵਾਰ ਹੈ, ਜਿਨ੍ਹਾਂ ਦੇ ਹਾਲਾਤ ਨੇ, 1 ਵਿੱਘਾ ਜ਼ਮੀਨ ਹੈ, ਉਹ ਵੀ ਗਹਿਣੇ ਧਰੀ ਹੋਈ ਹੈ ਔਰ ਗਹਿਣੇ ਧਰ ਕੇ ਇਹ ਮਕਾਨ ਬਣਾਇਆ ਗਿਆ ਸੀ। ਕਿੱਡੀ ਮੁਸ਼ਕਲ ਦੇ ਹਾਲਾਤ ਨੇ, ਜਦੋਂ ਬਣਿਆ ਬਣਾਇਆ ਘਰ ਡਿੱਗ ਪੈਂਦਾ ਹੈ, ਫਿਰ ਦਿਲ ਤਾਂ ਇੰਜ ਕਰਦਾ ਹੈ ਕਿ ਰੱਬਾ ਸਾਡੇ ਨਾਲ ਹੀ ਇੰਜ ਕਰਨਾ।
ਬਹੁਤ ਜ਼ਿਆਦਾ ਜੀ, ਇਹ ਵੀ ਮਾਤਾ ਜੀ ਤੇ ਉਦਣ ਦੇ ਡਏ ਆ, ਫਿਰ ਵੀ ਮੰਨਦਾ ਵਾਂ, ਚਲੋ ਨੁਕਸਾਨ ਤਾਂ ਬਹੁਤ ਹੋ ਗਿਆ ਵੀ ਇੰਨਾ ਵੀ ਚਲੋ ਵੀ ਨਿਆਣੇ ਨਿਊਣੇ ਬਚ ਗਏ ਆ, ਇਹ ਬਚ ਗਈ ਮਾਤਾ ਮੇਰੀ, ਮੈਂ ਬਚ ਗਿਆ ਵਾਂ, ਇੰਨਾ ਵਾ। ਫਿਰ ਕੀ ਦੱਸੋ ਕਿ ਕੀ ਕਿਹਾ ਆਖ ਦੇਣਾ, ਫਿਰ ਵੀ ਆਖ ਦੇਣਾ ਜੋ ਹੈਗਾ ਵੀ ਪ੍ਰਮਾਤਮਾ ਜੋ ਤੂੰ ਕੀਤਾ।
ਮਾਤਾ ਜੀ, ਕਿੰਨੀ ਉਮਰ ਹੋ ਗਈ ਹੈ?
ਮੈਂ ਹੋ ਹੀ ਗਏ ਪੁੱਤ 27 ਸਾਲਾਂ ਦੀ ਹੋ ਗਈ, 80 ਦੀ।
ਔਰ ਬੜੀਆਂ ਰੀਝਾਂ ਦੇ ਨਾਲ ਘਰ ਬਣਾਇਆ ਹੋਵੇਗਾ ਤੁਸੀਂ, ਔਰ ਆ ਮੀਂਹ ਦੇ ਪਾਣੀ ਨੇ ਔਰ ਰਾਵੀ ਦਰਿਆ ਦੇ ਪਾਣੀ ਨੇ ਜਦੋਂ ਇਹ ਘਰ ਢਹਿ ਢੇਰੀ ਕੀਤਾ ਹੈ, ਫਿਰ ਕੀ ਲੱਗਦਾ ਹੈ ਕਿ ਉਹ ਜਿਹੜਾ ਘਰ ਦੁਬਾਰਾ ਬਣ ਸਕਦਾ ਹੈ?
ਇਹ ਤਾਂ ਤੁਸੀਂ ਪਾ ਸਕਦੇ ਜੋ, ਗਰੀਬਾਂ ਕੋਲ ਕਿੱਥੇ ਪੈਣਾ? ਗਰੀਬ ਕੋਲ ਕੁਛ ਨਹੀਂ। ਇਹ ਮੇਰਾ ਘਰ ਆ। ਹੁਣ ਮੈਂ ਆਖਿਆ ਹੜ੍ਹ ਆ ਗਿਆ, ਕੋਈ ਗੱਲ ਨਹੀਂ, ਮੈਂ ਤੂੰ ਬੱਚੇ ਲੈ ਜਾ ਕੱਢ ਕੇ ਤੇ ਮੈਂ ਰਹਿੰਦੀ, ਮੈਂ ਰੁੜ੍ਹ ਜੂੰ ਤੇ ਕੋਈ ਗੱਲ ਨਹੀਂ। ਮੈਂ ਇਹੋ ਆਂਹਦੀ ਸਾਂ, ਮੇਰੀ ਕੋਈ ਗੱਲ ਨਹੀਂ। ਹੈਂ, ਉੱਥੋਂ ਭੱਜੀ ਆਈ ਤਾਂ ਆਉਂਦੇ ਸਭ ਕੁਛ ਕਰਤਾ। ਹੋਰ ਇਹੋ ਬੇਨਤੀ ਮੇਰੀ।
ਹੁਣ ਮੈਂ ਆਹ ਜਿਹੜਾ ਸਮਾਨ ਹੈ, ਕਿੰਨਾ ਖਰਾਬ ਹੋ ਗਿਆ ਇਹ?
ਸਾਰਾ ਹੀ, ਸਾਰਾ ਖਰਾਬ ਹੈ। ਰਜਾਈਆਂ ਕੀ ਮੰਜੀਆਂ ਰੁੜ੍ਹ ਗਈਆਂ, ਹੈਂ, ਕੁਛ ਨਹੀਂ ਰਿਹਾ।
ਕੋਈ ਚੀਜ਼ ਨਹੀਂ ਘਰੇ ਖਾਣ ਨੂੰ, ਜਿਹੜਾ ਆਟਾ ਊਟਾ ਆਉਂਦਾ ਅਸੀਂ ਉਹ ਪਕਾਉਂਦੇ ਹਾਂ।
ਤੇ ਜਿਹੜੀ ਘਰੇ ਕਣਕ ਰੱਖੀ ਸੀ ਤੁਸੀਂ?
ਹਾਂਜੀ, ਉਹ ਰੁੜ੍ਹ ਗਈ। ਹਾਂ, ਰੁੜ੍ਹ ਗਈ।
ਅੱਛਾ, ਕਿੰਨੀ ਕਣਕ ਸੀਗੀ?
ਹੈ ਥੋੜ੍ਹੀ ਸੀ।
5 ਕੁ ਕੁਇੰਟਲ, 6 5-6 ਕੁਇੰਟਲ, 5-6 ਕੁਇੰਟਲ।
5 ਕੁਇੰਟਲ।
ਅੱਛਾ।
ਹਾਂਜੀ।
ਔਰ ਸਾਲ ਲੰਘ ਸਕਦਾ ਸੀਗਾ ਉਹਦੇ ਨਾਲ?
ਹਾਂਜੀ, ਲੰਘ ਸਕਦਾ ਜੀ, ਉਹ ਵੀ ਮੁੱਲ ਲਈ।
ਹਾਂ।
ਤੇ ਉਹ ਆਖਿਆ ਚਲੋ ਅਸੀਂ ਕਿਰਪਾ ਕਰ ਕਰ, ਮਿਹਨਤ ਕਰਕੇ ਤੇ ਚਲੋ ਕਣਕ ਲੈ ਲਈ ਆ।
ਉਦੋਂ ਦਾ ਜਿੱਦਣ ਦਾ ਹੁਣ ਕੰਮ ਹੋਇਆ ਵਾ, ਨਾ ਕੋਈ ਕੰਮ ਹੀ ਮਿਲਦਾ, ਤੁਹਾਨੂੰ ਪਤਾ ਅਜੇ।
ਹੁਣ ਪੁੱਤ ਮੇਰੇ ਕੋਲ ਨਹੀਂ ਤੁਰਿਆ ਜਾਂਦਾ।
ਤੇ ਸਭ
ਹੁਣ ਤੇ ਮੈਂ ਵੀ ਮੈਂ ਮਰ ਜਾਵਾਂ ਚੰਗਾ। ਹਮਸਾਈ ਮੈਂ ਜੋ ਵੀ ਪੇਟ ਚ ਬਿਸਤਰਾ, ਜੋ ਰਜਾਈ, ਸਭ ਸਾੜਿਆ।
ਦੋਸਤੋ, ਦੇਖ ਸਕਦੇ ਹੋ, ਮਾਤਾ ਦੱਸਦਿਆਂ ਦੱਸਦਿਆਂ ਭਾਵੁਕ ਹੋ ਰਹੇ ਨੇ। ਔਰ ਇਹ ਹਾਲਾਤ ਨੇ ਕਿ ਜਦੋਂ ਰੀਝਾਂ ਦੇ ਨਾਲ, ਸੱਧਰਾਂ ਦੇ ਨਾਲ ਘਰ ਬਣਦਾ ਏ, ਫਿਰ ਭਾਵੇਂ ਘਰ ਕੱਚਾ ਹੀ ਹੋਵੇ, ਉਹਦੇ ਵਿੱਚ ਵੀ ਬੜੀਆਂ ਸੁਪਨੇ ਹੁੰਦੇ ਨੇ, ਬੜੀਆਂ ਯਾਦਾਂ ਹੁੰਦੀਆਂ ਨੇ। ਤੇ ਪਰ ਇਹਨਾਂ ਦਾ ਘਰ ਹੈ ਜਿਹੜਾ, ਇਹ ਰਾਵੀ ਦਰਿਆ ਦੇ ਪਾਣੀ ਦੀ ਮਾਰ ਹੇਠ ਆ ਕੇ ਢਹਿ ਚੁੱਕਾ ਹੈ। ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਦੇ ਹਾਲਾਤਾਂ ਚੋਂ ਗੁਜ਼ਰ ਰਹੇ ਨੇ?
ਭਾਜੀ, ਇਹਨਾਂ ਦਾ ਤੇ ਬਹੁਤ ਮਾੜਾ ਹਾਲ ਜੋ। 4 ਕਨਾਲ ਪੈਲੀ ਸੀ ਤੇ ਉਹ ਵੀ ਗਹਿਣੇ ਪਈ ਆ। ਤੇ ਉਦੋਂ ਘਰ ਬਣਾਇਆ ਸੀਗਾ ਤੇ ਦਿਹਾੜੀਦਾਰ ਬੰਦਾ ਜੋ, ਮਿਸਤਰੀ ਮਗਰ ਦਿਹਾੜੀ ਕਰਦਾ ਜੋ, ਤੇ ਮਾਤਾ ਪਾਲਦਾ, ਨਾਲ ਬੱਚੇ ਆ ਛੋਟੇ ਛੋਟੇ ਦੋ, ਤੇ ਬਹੁਤ ਮਾੜਾ ਹਾਲ ਆ ਮੌਕੇ ਤੇ, ਬੜਾ ਹੀ ਮਾੜਾ ਕੰਮ ਹੈ ਇਹਨਾਂ ਦਾ। ਇਹ ਤੇ ਹੁਣ ਕੋਈ ਵੀਰ ਭਰਾ ਹੁਣ ਮਦਦ ਕਰੇ ਫੇਰ ਹੀ ਬਣ ਸਕਦਾ, ਹੁਣ ਇਹ ਆਪ ਤੇ ਨਹੀਂ ਜੋ ਬਣਾ ਸਕਦੇ, ਇਹਨਾਂ ਕੋਲ ਆਪ ਨਹੀਂ ਬਣ ਸਕਦਾ। ਕਿਉਂ 4 ਕਨਾਲ ਪੈਲੀ ਆ ਤੇ ਕੀ ਚੌਂ ਕਨਾਲਾਂ ਚੋਂ ਘਰ ਬਣ ਜਾਏਗਾ? ਬੜੀ ਮੁਸ਼ਕਲ ਵਾਲੀ ਗੱਲ ਆ। ਦਾਣੇ ਵੀ ਮੁੱਲ
ਮੰਜੀਆਂ ਨਹੀਂ, ਕੋਈ ਗੱਦਾ ਨਹੀਂ ਰਹਿ ਗਿਆ। ਹਾਂ। ਕਿਤੇ ਸੌਣ ਨੂੰ ਕੁਛ ਨਹੀਂ।
ਆਹ ਜਿਹੜੀ ਤਰਪਾਲ ਪਾਈ ਜੋ ਨਾ, ਇਹ ਵੀ ਮੇਰੇ ਕੱਲ੍ਹ ਮਾਮਾ ਜੀ ਦਾ ਮੁੰਡਾ ਪਰਸੋਂ ਆਏ ਆ। ਹਾਂ। ਤੇ ਮੇਰੇ ਨਾਨਕੇ ਤੇ ਮੇਰੇ ਮਾਮੇ ਨੇ ਤੇ ਮਾਮਾ ਜੀ ਦੇ ਮੁੰਡੇ ਨੇ ਤੇ ਹੋਰ ਮੇਰੀ ਮਾਸੀ ਇੱਕ ਸ਼ਹਿਰ ਨੇ, ਉਹਨਾਂ ਨੇ ਵੀ ਤਰਪਾਲਾਂ ਵੀ ਲੈ ਕੇ ਦਿੱਤੀ। ਮੈਨੂੰ ਤੇ ਇੰਨੀ ਹਿੰਮਤ ਵੀ ਤਰਪਾਲਾਂ ਲੈ ਲੈਣਾ। ਇਹ ਵੀ ਕੱਲ੍ਹ ਕੀਤਾ ਜੀ।
ਪੈਸਾ ਨਹੀਂ ਕੋਈ। ਨਾ।
ਇਹ ਵੀ ਕੱਲ੍ਹ ਉਹਨਾਂ ਕੀਤਾ ਜੀ।
ਅੱਛਾ। ਔਰ ਕੋਈ ਸਮਾਜ ਸੇਵੀ ਸੰਸਥਾ ਜਾਂ ਕੋਈ ਸਰਕਾਰੀ ਅਧਿਕਾਰੀ ਜਾਂ ਸਰਕਾਰ ਵੱਲੋਂ ਕੋਈ ਨੁਮਾਇੰਦਾ ਆਇਆ ਇੱਥੇ?
ਮਤਲਬ ਆਉਂਦੇ ਜ਼ਰੂਰ ਰਹੇ ਨੇ, ਕਿਸੇ ਵੀਡੀਓ ਬਣਾਈਆਂ ਬਸ, ਅਜੇ ਕੋਈ ਮਤਲਬ ਨਹੀਂ।
ਕਿੰਨੇ ਦਿਨ ਹੋ ਚੁੱਕੇ ਨੇ ਪਾਣੀ ਲੱਥੇ ਨੂੰ ਔਰ ਆਏ ਨੂੰ ਕਿੰਨੇ ਦਿਨ ਹੋ ਗਏ?
ਜਦੋਂ ਪਾਣੀ ਲੱਥਾ ਸੀ, ਉਦੋਂ ਬਾਅਦ ਸਿਰਫ ਇੱਕ ਵਾਰੀ ਤਰਨ ਤਾਰਨ ਨੂੰ ਆਏ ਨੇ, ਉਹ ਵੀ ਇੱਧਰੋਂ ਮਤਲਬ ਵੀ ਸਮਾਨ ਦੇਣ ਆਏ ਸੀ, ਰਾਸ਼ਨ ਪਾਣੀ ਦਾ ਪਤਾ ਲੱਗਾ ਉਹਨਾਂ ਨੂੰ। ਅੱਛਾ। ਤੇ ਉਹਨਾਂ ਵੀਡੀਓ ਬਣਾ ਕੇ ਤੇ ਚਾੜ੍ਹਤੀ ਬਸ ਉਹਨਾਂ ਨੇ। ਅੱਛਾ। ਤੇ ਇੱਕ ਹੋਰ ਗਿਆ ਆਏ ਸੀ ਤੇ ਉਹਨਾਂ ਮਦਦ ਕਰਦਾ, ਹੁਣ ਆਹ ਤੀਜੀ ਵਾਰ ਮਤਲਬ ਤੁਸੀਂ ਆਏ ਜੋ ਹੁਣ। ਤੇ ਆਹ ਧਾਰੀਵਾਲ ਸਾਹਿਬ ਅੱਜ ਆਏ ਸੀ ਤੇ ਉਹ ਆਂਹਦੇ ਜੋ ਵੀ ਹੋਊਗਾ ਤੇ ਅਸੀਂ ਕਰਾਂਗੇ, ਕੋਈ ਗੱਲ ਨਹੀਂ। ਉਹਦਾ ਮਤਲਬ ਕੋਈ ਦੱਸਿਆ ਨਹੀਂ ਹੈ। ਬਾਕੀ ਸਰਪੰਚ ਸਾਹਿਬ ਸਾਡੀ ਬਹੁਤ ਮਦਦ ਕਰਦੇ ਆ, ਉਹ ਪਹਿਲੋਂ ਵੀ ਮੇਰੀ ਬੜੀ ਮਦਦ ਕਰਦੇ ਸੀ ਤੇ ਹੁਣ ਵੀ ਬੜੀ ਮਦਦ ਆਂਹਦੇ ਗਾਂਹ ਵੀ ਕਰਾਂਗੇ ਆਪਾਂ।
ਹਾਂਜੀ।
ਦੋਸਤੋ, ਹਾਲਾਤ ਤੁਸੀਂ ਦੇਖ ਹੀ ਰਹੇ ਹੋ, ਜ਼ਬਾਨ ਦੇ ਨਾਲ ਹਾਲਾਤਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਸਾਡੇ ਸਮਾਜ ਸੇਵੀ ਵੀਰ ਨੇ ਜਿਹੜੇ, ਉਹ ਬਹੁਤ ਹੀ ਜਿਗਰੇ ਵਾਲੇ ਨੇ, ਉਹ ਜਿਹੜਾ ਇਹਨਾਂ ਪਰਿਵਾਰਾਂ ਤੱਕ ਪਹੁੰਚ ਰਹੇ ਨੇ। ਤੇ ਔਰ ਇਸ ਵਕਤ ਵੀ ਸਮਾਜ ਸੇਵੀ ਸਤਨਾਮ ਸਿੰਘ ਔਰ ਭਾਈ ਅੰਮ੍ਰਿਤਪਾਲ ਸਿੰਘ ਜੀ ਸਾਡੇ ਨਾਲ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਉਹ ਇਸ ਪਰਿਵਾਰ ਦੇ ਹਾਲਾਤ ਦੇਖ ਦੇਖ ਕੇ ਇਹਨਾਂ ਦੀ ਮਦਦ ਕਰਨ ਜਾ ਰਹੇ ਨੇ। ਔਰ ਮੈਂ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ, ਭਾਈ ਸਾਹਿਬ, ਇਹ ਇਸ ਪਰਿਵਾਰ ਦੇ ਹਾਲਾਤ ਵੇਖੇ ਨੇ ਤੁਸੀਂ ਕੀ ਕੀਤਾ ਜਾ ਰਿਹਾ ਇਹਨਾਂ ਦੇ ਵਾਸਤੇ?
ਜੀ। ਇਹਨਾਂ ਵਾਸਤੇ ਦੇਖੋ ਜੀ, ਹਾਲਾਤ ਅਸੀਂ ਦੇਖੇ ਆ, ਘਰ ਇਹਨਾਂ ਦਾ ਢੱਠ ਚੁੱਕਾ ਤੇ ਰਹਿਣ ਵਾਸਤੇ ਕੋਈ ਥਾਂ ਨਹੀਂ ਇਹਨਾਂ ਦੇ, ਤਰਪਾਲ ਦੇ ਵਿੱਚ ਤੰਬੂ ਲਾ ਕੇ ਰਹਿ ਰਹੇ ਨੇ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ 2 ਜਾਂ 4 ਦਿਨ ਦੇ ਵਿੱਚ ਵਿੱਚ ਜਿਹੜਾ ਇਹਨਾਂ ਦਾ ਮਕਾਨ ਦਾ ਅਸੀਂ ਕੰਮ ਸ਼ੁਰੂ ਕਰਵਾ ਸਕੀਏ। ਤੇ ਕਰਨਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ, ਸਾਡੀ ਸੰਸਥਾ ਵੱਧ ਤੋਂ ਵੱਧ ਜ਼ੋਰ ਲਾਏਗੀ ਵੀ ਜਿੰਨਾ ਛੇਤੀ ਹੋ ਸਕੇ ਇਹਨਾਂ ਦੀ ਮਦਦ ਕਰੀਏ ਤੇ ਘਰ ਬਣਾ ਕੇ ਦਈਏ ਇਹਨਾਂ ਨੂੰ।
ਕੋਈ ਨਗਦੀ ਵੀ ਦਿੱਤੀ ਜਾ ਰਹੀ ਹੈ?
ਨਗਦੀ ਦੇਖੋ, ਕੱਲ ਤੱਕ ਇਹਨਾਂ ਦਾ ਖਾਤਾ ਲਿਆ ਨੰਬਰ ਅਸੀਂ, ਅਕਾਊਂਟ ਨੰਬਰ, ਉਹਦੇ ਵਿੱਚ ਕੱਲ ਤੱਕ ਇਹਨਾਂ ਦੇ ਖਾਤੇ ਦੇ ਵਿੱਚ ਜਿੰਨਾ ਵੀ ਸਾਡੇ ਤੋਂ ਹੋ ਸਕਿਆ ਉਨੀ ਅਸੀਂ ਨਗਦੀ ਇਹਨਾਂ ਨੂੰ ਦੇਵਾਂਗੇ।
ਔਰ ਜਿਹੜੇ ਪਰਿਵਾਰ ਅਜਿਹੇ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਹੇ ਨੇ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਵਾਸਤੇ ਇਹੀ ਆ ਵੀ ਚਲੋ ਜਿਹੜੀਆਂ ਵੀ ਸੰਸਥਾਵਾਂ ਆ ਰਹੀਆਂ, ਐਨਜੀਓਜ਼ ਕੰਮ ਕਰ ਰਹੀਆਂ, ਵੀ ਉਹ ਲਾਰੇ ਨਾ ਲਾਉਣ। ਜੇ ਕਿਸੇ ਦੀ ਕੰਮ ਕਰਨਾ ਆ ਗਰਾਊਂਡ ਲੈਵਲ ਤੇ ਜਾ ਕੇ ਤੇ ਉਹਦਾ ਕੰਮ ਸ਼ੁਰੂ ਕਰਵਾਇਆ ਜਾਵੇ। ਤੇ ਅਸੀਂ ਤੇ ਇਹੋ ਕਵਾਂਗੇ ਵੀ ਜਿਹੜੇ ਸਾਡੇ ਵੀਰਾਂ ਭਰਾਵਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਭਰਪਾਈ ਜਿਹੜੇ ਸਾਰੇ ਜਿਹੜੇ ਆਪਾਂ ਰਲ ਮਿਲ ਕੇ, ਜਿਸ ਤਰ੍ਹਾਂ ਅੱਗੇ ਲੋਕ ਮਦਦ ਕਰਨ ਦਾ ਪੰਜਾਬ ਦੇ ਬਾਹਰਲੇ ਸੂਬਿਆਂ ਦੇ ਵੀ, ਉਹ ਘਰ ਬਣਾਉਣ ਦੀ ਵੀ ਸੇਵਾ ਜਿਹੜੀ ਉਹ ਕੀਤੀ ਜਾਵੇ ਨਾਲ।
ਬਿਲਕੁਲ ਜੀ। ਸੋ ਦੋਸਤੋ, ਦੇਖ ਸਕਦੇ ਹੋ ਤੁਸੀਂ, ਸਾਡੇ ਸਮਾਜ ਸੇਵੀ ਵੀਰ ਭਾਈ ਸਤਨਾਮ ਸਿੰਘ ਜੀ ਔਰ ਭਾਈ ਅੰਮ੍ਰਿਤਪਾਲ ਸਿੰਘ ਜੀ ਇੱਥੇ ਪਹੁੰਚੇ ਨੇ ਔਰ ਇਹਨਾਂ ਦਾ ਇੱਕ ਦੋ ਦਿਨ ਦੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਘਰ ਬਣਾਉਣ ਦੀ ਸੇਵਾ ਜਿਹੜੀ ਆਰੰਭ ਦਿੱਤੀ ਜਾਵੇਗੀ ਔਰ ਇਸ ਪਰਿਵਾਰ ਦੇ ਰਾਸ਼ਨ ਦੇ ਲਈ ਨਗਦੀ ਵੀ ਦਿੱਤੀ ਜਾਵੇਗੀ। ਔਰ ਸਮਾਜ ਸੇਵੀ ਸੰਸਥਾਵਾਂ ਨੂੰ ਇਹ ਬੇਨਤੀ ਹੈ ਕਿ ਬਿਲਕੁਲ ਇਹਨਾਂ ਵੀਰਾਂ ਵਾਂਗ ਜ਼ਮੀਨੀ ਪੱਧਰ ਤੇ ਉਤਰ ਕੇ ਇਹਨਾਂ ਪਰਿਵਾਰਾਂ ਦੀ ਮਦਦ ਕੀਤੀ ਜਾਵੇ ਔਰ ਸਿਰਫ ਵੀਡੀਓ ਬਣਾਉਣ ਤੱਕ ਹੀ ਸੀਮਤ ਨਾ ਰਿਹਾ ਜਾਵੇ। ਔਰ ਅਜਿਹੇ ਹਾਲਾਤਾਂ ਦੇ ਵਿੱਚ ਇੱਕ ਗੱਲ ਬੜੀ ਸਾਹਮਣੇ ਆ ਰਹੀ ਹੈ ਕਿ ਜਦੋਂ ਪਾਣੀ ਆਇਆ ਹੈ, ਪਾਣੀ ਉਤਰਨ ਤੋਂ ਬਾਅਦ ਜਿਹੜੇ ਜ਼ਹਿਰੀਲੇ ਜੀਵ ਜਿਵੇਂ ਸੱਪ ਹੋ ਗਿਆ, ਹੋਰ ਕਈ ਜ਼ਹਿਰੀਲੇ ਜੀਵ ਘਰਾਂ ਦੇ ਵਿੱਚ ਪਹੁੰਚ ਜਾਂਦੇ ਨੇ। ਅਜਿਹੇ ਵਿੱਚ ਮੈਂ ਸਰਕਾਰ ਨੂੰ ਅਪੀਲ ਕਰਾਂਗਾ ਕਿ ਜੇਕਰ ਕਿਸੇ ਨੂੰ ਸੱਪ ਵਰਗਾ ਜੀਵ, ਕੋਈ ਜ਼ਹਿਰੀਲਾ ਜੀਵ ਕੱਟਦਾ ਹੈ ਤਾਂ ਉਹਨਾਂ ਦਾ ਲਾਗਲੇ ਜਾਂ ਪਿੰਡ-ਪਿੰਡ ਦੇ ਵਿੱਚ ਪ੍ਰਬੰਧ ਕੀਤਾ ਜਾਵੇ ਕਿ ਉਹਦਾ ਇਲਾਜ ਜਲਦੀ ਤੋਂ ਜਲਦੀ ਹੋ ਸਕੇ, ਕਿਉਂਕਿ ਹੁਣ ਪਾਣੀ ਉਤਰਨ ਦੇ ਨਾਲ ਇਹ ਜੀਵ ਨੇ ਜਿਹੜੇ ਉਹ ਜ਼ਰੂਰ ਘਰਾਂ ਤੱਕ ਪਹੁੰਚ ਰਹੇ ਨੇ। ਔਰ ਇਸ ਪਰਿਵਾਰ ਦੀ ਮਦਦ ਜਿਹੜੀ ਆ ਇਸ ਸਮਾਜ ਸੇਵੀ ਵੀਰਾਂ ਵੱਲੋਂ ਕੀਤੀ ਜਾ ਰਹੀ ਆ ਔਰ ਹੋਰ ਵੀ ਅਜਿਹੀਆਂ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹੋ ਰੌਣਕ ਪੰਜਾਬ ਦੀ 24। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।